ਤੁਹਾਡੀ ਦੁਕਾਨ ਦਾ ਬਚਾਅ ਹੋ ਗਿਆ, ਦੋ ਦੁਕਾਨਾਂ ਤੁਹਾਡੇ ਲਾਗੇ ਸੜ ਗਈਆਂ।
ਮੈਂ ਕਹਿੰਦਾ ਜੀ ਉਸ ਪਰਮਾਤਮਾ ਦੀ ਮਿਹਰ ਆ ਜੀ, ਪਰ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਬੰਦੇ ਦੀ ਦੁਕਾਨ ਸੜੀ ਆ ਉਹਦਾ ਵਿਚਾਰੇ ਦਾ ਕੱਖ ਨਹੀਂ ਜੇ ਰਿਹਾ।
ਕੀ ਨਾਂ ਆ ਉਹਦਾ ਤੇ ਕਿਹੜੀ ਕਿਹੜੀ ਦੁਕਾਨ ਆ?
ਉਹ ਉਹ ਬਾਹਰੋਂ ਕੋਈ ਪ੍ਰਵਾਸੀ ਆਏ ਦੇ ਆ, ਉਹਦੇ ਨਾਲ ਇੱਕ ਮਨਿਆਰੀ ਵਾਲੀ ਉਹ ਦੁਕਾਨ ਆ, ਇੱਕ ਜਿਹੜੀ ਮਨਿਆਰੀ ਵਾਲੀ ਉਹ ਦੁਕਾਨ ਆ ਲਾਗੇ, ਉਹ ਸਾਹਿਲ ਮਨਿਆਰੀ ਵਾਲੇ ਨੇ, ਉਹਨਾਂ ਦਾ ਬਚਾਅ ਰਹਿ ਗਿਆ ਵਾ। ਅਸੀਂ ਤੇ ਘਰੋਂ ਦੌੜ ਕੇ ਆਏ ਆ ਤੇ ਆਪਣੀ ਦੁਕਾਨ ਖੋਲ ਕੇ ਅੰਦਰੋਂ ਪਾਣੀ ਕੱਢ ਕੱਢ ਕੇ ਤੇ ਬਾਲਟੀਆਂ ਸੁੱਟੀਆਂ ਨੇ। ਤੇ ਅਸੀਂ ਅੱਜ ਕਹਿੰਦੇ ਆ ਵੀ ਅੱਜ ਅਸੀਂ ਇਹ ਚੀਜ਼ ਦਾ ਧੰਨਵਾਦ ਕਰਨੇ ਆ ਫਾਇਰ ਬ੍ਰਿਗੇਡ ਵਾਲਿਆਂ ਦਾ ਕਿ ਟਾਈਮ ਸਿਰ ਜਿਹੜਾ ਉਹ ਪਹੁੰਚੇ ਨੇ। ਹਮੇਸ਼ਾ ਸ਼ਿਕਾਇਤ ਹੁੰਦੀ ਹੈ ਕਿ ਟਾਈਮ ਸਿਰ ਨਹੀਂ ਆਉਂਦੇ। ਬਾਕੀ ਅਸੀਂ ਬਿਜਲੀ ਬੋਰਡ ਨੂੰ ਤੇ ਆਪਣੇ ਦੁਕਾਨਦਾਰ ਵੀਰਾਂ ਨੂੰ ਅਸੀਂ ਇਹ ਅਪੀਲ ਕਰਦੇ ਆ ਵੀ ਜੇ ਕੋਈ ਆ ਜੋੜ ਪਾਉਂਦਾ ਵਾ ਤੇ ਅਸੀਂ ਕਹਿੰਦੇ ਆ ਉਹਦੀ ਦੁਕਾਨ ਦੇ ਅੱਗੇ ਪੈ ਗਿਆ, ਮੇਰੀ ਦੁਕਾਨ ਦੇ ਅੱਗੇ ਨਾ ਪਵੇ, ਉਹਦੀ ਦੁਕਾਨ ਦੇ ਅੱਗੇ ਪੈ ਗਿਆ। ਜੇ ਸੜਨ ਲੱਗੀਆਂ ਤੇ ਸਾਰੀਆਂ ਸੜਨੀਆਂ ਨੇ। ਅੱਜ ਤੁਸੀਂ ਵੇਖੋ ਵੀ ਅੱਗ ਉਧਰ ਲੱਗੀ ਆ ਤੇ ਦੁਕਾਨਾਂ ਉੱਧਰਲੀਆਂ ਦਾ ਵੀ ਨੁਕਸਾਨ ਹੋਇਆ, ਪਰਲੇ ਪਾਸੇ ਦੀਆਂ ਵੀ ਜ- ਜ- ਜਿਹੜੀਆਂ ਹੋਇਆ ਨੁਕਸਾਨ। ਪਰ ਬਿਜਲੀ ਬੋਰਡ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਤਾਰਾਂ ਦਾ ਕੋਈ ਹੱਲ ਕਰੋ ਤੇ ਸਾਡਾ ਕੋਈ ਬਚਾਅ ਕਰੋ ਮੇਰੇ ਭਰਾਓ।
ਜਿਹੜੇ ਦੁਕਾਨਦਾਰ ਦਰਜਨਾਂ ਹੁਣ ਤੱਕ ਪਿਛਲੇ ਦੋ ਮਹੀਨੇ ਦੇ ਮੇਰੇ ਖਿਆਲ ਨਾਲ ਦਰਜਨਾਂ ਦੁਕਾਨਦਾਰ ਅੱਜ ਮੰਦੀ ਚੱਲ ਰਿਹਾ, ਕਿਉਂਕਿ ਅੱਗ ਨਾਲ ਦਰਜਨ ਤੋਂ ਵੱਧ ਦੁਕਾਨਾਂ ਸੜ ਗਈਆਂ ਆ। ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਮੈਂ ਕਹਿੰਦਾ ਮੈਂ ਕਹਿੰਦਾ ਜੀ ਜਿਹਦਾ ਕੁਛ ਸੜ ਜਾਂਦਾ ਨਾ ਉਹਦੀ ਮਦਦ ਭਾਵੇਂ ਜਿਹੜਾ ਕੋਈ ਜੋ ਮਰਜ਼ੀ ਕਰ ਦੇਵੇ, ਪਰ ਉਹ ਉੱਠਣ ਜੋਗਾ ਨਹੀਂ ਰਹਿੰਦਾ। ਕਿੰਨੀ ਕੁ ਮਦਦ ਹੋ ਜੂਗੀ? ਕੋਈ ਇਕੱਠੇ ਕਰਕੇ ਅਸੀਂ ਵਪਾਰ ਮੰਡਲ ਵੱਲੋਂ ਜਾਂ ਦੂਜੇ ਤੀਜੇ ਸਾਡੇ ਪ੍ਰਧਾਨ ਜੀ ਨੇ, ਦਰਸ਼ਨ ਪ੍ਰਧਾਨ ਜੀ, ਇਹ ਬੜੀ ਐਫਰਟ ਕਰ ਰਹੇ ਨੇ। ਮੈਂ ਕਹਿੰਦਾ ਫਿਰ ਮੈਂ ਫਿਰ ਮੈਂ ਕਹਿ ਰਿਹਾ ਕਿ ਪਾੜਾ ਸਾਹਿਬ ਨੇ, ਇਹਨਾਂ ਨੇ ਬੜੀ ਮਦਦ ਕੀਤੀ ਆ ਵੀ ਇੱਕ ਮਿੰਟ 'ਚ ਉਹ ਗੱਡੀਆਂ ਲੈ ਕੇ ਆ ਗਏ ਆ। ਬਾਕੀ ਦਰਸ਼ਨ ਪ੍ਰਧਾਨ ਜੀ ਨੇ, ਉਹਨਾਂ ਕੋਲ ਜਿੰਨੀ ਕੁ ਐਫਰਟਸ ਹੁੰਦੀ ਆ ਉਹ ਕਰ ਸਕਦੇ ਆ। ਪਰ ਮੈਂ ਇੱਕ ਗੱਲ ਕਹਾਂਗਾ ਵੀ ਜਿਹਦਾ ਕੁਛ ਸੜ ਜਾਂਦਾ ਉਹਦਾ ਕੁਛ ਨਹੀਂ ਜੇ ਰਹਿੰਦਾ ਮੇਰੇ ਵੀਰੋ, ਉਹਦਾ ਬਿਲਕੁਲ ਬੇੜਾ ਗਰਕ ਹੋ ਜਾਂਦਾ ਜੀ। ਦੁਕਾਨਦਾਰ ਦੀ ਸਾਰੀ ਪੂੰਜੀ ਜਿਹੜੀ ਆ ਉਹ ਇੱਕ ਦੁਕਾਨ ਆ। ਮੇਰਾ ਖਿਆਲ ਆ ਕਿ ਸਾਨੂੰ ਫੋਨ ਆਇਆ ਕਿ ਤੁਹਾਡੇ ਨਾਲ ਦੀ ਦੁਕਾਨ ਦੇ ਉੱਤੇ ਅੱਗ ਲੱਗ ਗਈ ਤੇ ਮੇਰਾ ਖਿਆਲ ਆ ਜੋ ਸਾਡੇ ਟੱਬਰ ਦਾ ਹਾਲ ਸੀ ਉਹ ਸਾਨੂੰ ਹੀ ਪਤਾ ਵਾ।
ਨਹੀਂ, ਪਰ ਮੈਂ ਮੈਂ ਹੁਣੇ ਸਵਾਲ ਕੀਤਾ ਅਹ, ਨਗਰ ਕੌਂਸਲ ਦੇ ਪ੍ਰਧਾਨ ਤੋਂ, ਦੁਕਾਨਦਾਰ ਕਿਸੇ ਨੂੰ ਅੱਗ ਲੱਗੀ ਪਰ ਦਰਜਨਾਂ ਦੁਕਾਨਦਾਰ ਰੋਂਦੇ ਪਏ ਸੀ, ਦੇਖਿਆ ਨਹੀਂ ਜਾ ਰਿਹਾ ਕਿ ਉਹ ਕਹਿੰਦੇ ਕਿ ਸਾਨੂੰ ਵੀ ਟੈਨਸ਼ਨ ਨਹੀਂ ਕਿਤੇ ਸਾਡੀ ਨਾ ਸੜ ਜੇ ਕੱਲ ਨੂੰ।
ਭਾਜੀ ਦੁੱਖ ਜਿਹੜਾ ਵਾ ਉਹ ਇੱਕ ਨੂੰ ਅੱਗ ਲੱਗੀ ਆ, ਕੱਲ ਨੂੰ ਉਹਨੂੰ ਆਪਣਾ ਫਿਕਰ ਪੈ ਗਿਆ, ਦੂਜਾ ਤੀਜਾ, ਦੁੱਖ ਜਿਹੜਾ ਸਭ ਦਾ ਸਾਂਝਾ ਹੀ ਆ।
ਪਰ ਜਿਹੜਾ ਉਹਨਾਂ ਨੇ ਚੇਤਾਵਨੀ ਦਿੱਤੀ ਆ ਨਾਲ ਉਹ ਤੁਸੀਂ ਕਿ ਉਹ ਕਹਿੰਦੇ ਦੋ ਦਿਨ ਦਾ ਟਾਈਮ ਆ, ਜੇ ਦੁਕਾਨਾਂ ਨਹੀਂ ਸਹੀ ਹੋਈਆਂ ਤੇ ਫਿਰ ਅਸੀਂ ਧਰਨਾ।
ਮੈਂ ਕਹਿੰਦਾ ਜੀ ਮੈਂ ਬਾਜ਼ਾਰ ਦੇ ਨਾਲ ਤਨ ਮਨ ਦੇ ਨਾਲ ਉਹਨਾਂ ਨਾਲ ਮਰਨ ਨੂੰ ਤਿਆਰ ਆ। ਜਿਤਨਾ ਬਾਜ਼ਾਰ ਕਹੂਗਾ, ਜਿਤਨਾ ਬਾਜ਼ਾਰ ਦਾ ਸਾਰਾ ਜਿਹੜਾ ਜਿਹੜਾ ਸਾਡਾ ਵਪਾਰ ਮੰਡਲ ਆ ਜਾਂ ਬਾਜ਼ਾਰ ਵਾਲੇ ਆ, ਜਿਸ ਤਰ੍ਹਾਂ ਕਹਿਣਗੇ ਅਸੀਂ ਉਸ ਤਰ੍ਹਾਂ ਹੀ ਕਰਨ ਨੂੰ ਤਿਆਰ ਆ। ਜੇ ਸਾਨੂੰ ਬਾਜ਼ਾਰ ਵਾਲੇ ਕਹਿਣਗੇ ਦਸ ਦਿਨ ਦੁਕਾਨਾਂ ਬੰਦ ਰੱਖਣੀਆਂ, ਅਸੀਂ ਦਸ ਦਿਨ ਬੰਦ ਰੱਖਣ ਨੂੰ ਤਿਆਰ ਆ। ਪਰ ਜੋ ਮੈਂ ਜੋ ਮੈਂ ਅੱਜ ਹਾਦਸਾ ਜਿਹੜਾ ਉਹ ਦੇਖ ਲਿੱਤਾ।
ਤੁਹਾਡੀ ਬਚ ਗਈ।
ਬਚ ਗਈ ਆ ਜੀ, ਪ੍ਰਮਾਤਮਾ ਵੱਲੋਂ ਸ਼ੁਕਰ ਆ। ਇਹ ਸਾਡੀ ਸਾਡੀ ਬਚ ਗਈ।
ਕਿਉਂਕਿ ਤੁਹਾਡੀ ਫੈਮਿਲੀ ਮੈਂ ਤੁਹਾਡੀ ਫੈਮਿਲੀ ਨੂੰ ਰੋਂਦੇ ਵੇਖਦਾ ਪਿਆ ਸੀ।
ਮੈਂ ਕਿਹਾ ਜੀ, ਮੈਂ ਕਿਹਾ ਜੀ ਸਾਡੀ ਬਚ ਗਈ, ਸਾਡਾ ਕੋਈ ਭਰਾ ਸੜ ਗਿਆ। ਜੇ ਜੇ ਅਸੀਂ ਬਚੇ ਆ, ਸਾਡਾ ਕੋਈ ਭਰਾ ਸੜ ਗਿਆ, ਉਹਦਾ ਤੇ ਹੈ ਹੀ ਹੈ ਨਾ। ਆਹ ਵੇਖੋ, ਹੱਥ ਜੋੜ ਕੇ ਫਿਰ ਬੇਨਤੀ ਹੈ ਮੇਰੇ ਵੀਰੋ, ਇਹ ਤਾਰਾਂ ਦਾ ਜਿਹੜਾ ਵਾ ਇਹ ਬਚਾਅ ਕਰੋ ਵੀ ਜਿਹੜਾ ਤੁਹਾਡਾ ਨਾਂ ਨਾ ਲੱਗੇ।
ਭਾਈ, ਕੀ ਕਹਿਣਾ ਚਾਹੋਗੇ? ਲਗਾਤਾਰ ਹਾਦਸੇ ਵਾਪਰ ਰਹੇ ਆ ਗੁਰਦਾਸਪੁਰ ਦੇ ਵਿੱਚ, ਕਿੱਦਾਂ ਦੇਖਦੇ ਹੋ?
ਬਿਲਕੁਲ ਜੀ, ਪਹਿਲਾਂ ਵੀ ਬਾਜ਼ਾਰ ਦੇ ਵਿੱਚ ਜਿਹੜੀਆਂ ਪਿਛਲੇ ਚਾਰ ਪੰਜ ਮਹੀਨਿਆਂ 'ਚ ਕਾਫੀ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ। ਸੋ ਅੱਜ ਵੀ ਇੱਕ ਇੱਥੇ ਦੁਕਾਨ ਨੂੰ ਜਿਹੜੀ ਅੱਗ ਲੱਗ ਚੁੱਕੀ ਹੈ। ਸੋ ਸਾਡੇ ਇੱਥੇ ਜਿਹੜੀ ਅੱਗ ਲੱਗੀ ਹੈ, ਬਾਹਰੋਂ ਪ੍ਰਵਾਸੀ ਵੀਰ ਸਾਡੇ ਆਣ ਕੇ ਉਹਨਾਂ ਨੇ ਕਿਰਾਏ ਤੇ ਸ਼ਾਪ ਲੈ ਕੇ ਇੱਥੇ ਕੰਮ ਸ਼ੁਰੂ ਕੀਤਾ ਸੀ। ਸੋ ਜਦੋਂ ਅੱਗ ਲੱਗੀ ਹੈ, ਸਾਰੇ ਦੁਕਾਨਦਾਰ ਵੀਰਾਂ ਨੇ ਕਾਲ ਕੀਤੀ ਹੈ, ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ, ਅਸੀਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ। ਸੋ ਇੱਕ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ, ਬਾਕੀ ਦੁਕਾਨਾਂ ਨੂੰ ਵੀ ਅੱਗ ਪੈ ਗਈ ਸੀ, ਪਰ ਬਟ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਕੰਟਰੋਲ ਕਰ ਲਿਆ। ਸੋ ਹੁਣ ਸਥਿਤੀ ਜਿਹੜੀ ਆ ਉਹ ਕੰਟਰੋਲ ਦੇ ਵਿੱਚ ਆ।
ਲੱਗਦਾ ਕਿ ਇਹ ਬਾਰ-ਬਾਰ ਅੱਗ ਲੱਗ ਰਹੀ ਹੈ ਤੇ ਦੁਕਾਨਦਾਰ ਜਿਹੜੇ ਆ ਉੱਠ ਨਹੀਂ ਸਕਦੇ, ਇੱਕ ਡਰ ਦੇ ਸਾਏ 'ਚ ਆ ਗਏ ਆ। ਪਿਛਲੇ ਦੋ ਮਹੀਨਿਆਂ 'ਚ ਦਰਜਨਾਂ ਦੇ ਕਰੀਬ ਦੁਕਾਨਾਂ ਸੜ ਗਈਆਂ।
ਵੇਖੋ, ਦੁਕਾਨਦਾਰ ਡਰਦੇ, ਦੇਖੋ ਸਾਰਾ ਦਿਨ ਉਹਨਾਂ ਨੇ ਉਹਨਾਂ ਦੀ ਸਾਰੀ ਰੋਜੀ ਰੋਟੀ ਇਹ ਆ, ਸਵੇਰੇ ਉੱਠਦੇ ਆ, ਸਾਰਾ ਦਿਨ ਦੁਕਾਨਦਾਰ ਕ- ਦੁਕਾਨ ਤੇ ਮਿਹਨਤ ਕਰਦੇ ਆ, ਸ਼ਾਮ ਨੂੰ ਘਰ ਜਾਂਦੇ ਆ। ਉਹਨਾਂ ਨੂੰ ਹੋਰ ਕੋਈ ਦੁਕਾਨ ਤੋਂ ਇਲਾਵਾ ਕੋਈ ਸਾਧਨ ਨਹੀਂ ਆਮਦਨ ਦਾ। ਸੋ ਉਹਨਾਂ ਉਹ ਸਾਰੇ ਚਿੰਤਾ ਦੇ ਵਿਸ਼ਾ ਹੀ ਆ। ਸਾਰੇ ਲੋਕ ਜਿਹੜੇ ਆ ਉਹ ਵਿਚਾਰੇ ਪਰੇਸ਼ਾਨ ਨੇ ਇਹੋ ਜਿਹੀਆਂ ਘਟਨਾਵਾਂ।
ਪਰ ਜੋ ਇਹ ਬਿਜਲੀ ਦੀ ਤਾਰਾਂ ਨੂੰ ਕਹਿ ਰਿਹਾ ਸ਼ਾਰਟ ਸਰਕਟ ਆ, ਲਾਗੇ ਸਾਰਾ ਹੀ ਖਲਾਰ ਪੇਦਾ। ਇਹ ਪਹਿਲਾਂ ਕਿਉਂ ਨਹੀਂ ਇਹਨੂੰ ਇਹਦਾ ਇੰਤਜ਼ਾਮ ਕੀਤਾ ਜਾਂਦਾ? ਇਹ ਉਦੋਂ ਹੀ ਕਿਉਂ ਚੇਤਾ ਆਉਂਦਾ?
ਦੇਖੋ, ਬਿਜਲੀ ਦੀ ਜਿਹੜੀ ਹੈਗੀ ਗੱਲ, ਇਹ ਵਾਕਿਆ ਜੈਨੂਅਲ ਆ ਇਹਨਾਂ ਦੀ ਮੰਗ, ਕਿਉਂਕਿ ਪਿਛਲੀ ਜਿਹੜੀਆਂ ਘਟਨਾਵਾਂ ਵਾਪਰੀਆਂ ਉਦੋਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਅੰਦਰ ਵਾੜਦਿਆਂ ਡਿਲੇ ਹੋਇਆ ਸੀ, ਕਿਉਂਕਿ ਫਾਇਰ ਤਾਰਾਂ ਜਿਹੜੀਆਂ ਉਹ ਨੀਵੀਆਂ। ਤੇ ਅੱਜ ਵੀ ਮੈਂ ਸਾਰੇ ਬਾਜ਼ਾਰ ਵਾਸੀਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਜਦੋਂ ਵੀ ਕਿਸੇ ਤੇ ਔਖਾ ਔਖਾ ਵੇਲਾ ਆਉਂਦਾ, ਕੋਈ ਨਹੀਂ ਦੇਖਦਾ, ਸਾਰਿਆਂ ਨੇ ਕਿਸੇ ਨੇ ਆਪਣੇ ਡਾਂਗਾਂ ਦੇ ਨਾਲ, ਸੋਟੀਆਂ ਦੇ ਨਾਲ ਤਾਰਾਂ ਉੱਚੀਆਂ ਕਰਕੇ ਫਾਇਰ ਬ੍ਰਿਗੇਡ ਦੀ ਗੱਡੀ ਇੱਥੋਂ ਤੱਕ ਲੈ ਕੇ ਆਏ ਆ। ਸੋ ਇਹ ਆ ਕਿ ਫਾਇਰ ਬ੍ਰਿਗੇਡ ਗੱਡੀ ਇੱਥੋਂ ਤੱਕ ਪਹੁੰਚਣ ਲਈ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸੋ ਮੰਗ ਕਰਦੇ ਆ ਆਪਣੇ ਬਿਜਲੀ ਬੋਰਡ ਮਹਿਕਮੇ ਕੋ, ਡੀਸੀ ਸਾਹਿਬ ਕੋ, ਕਿ ਬਿਜਲੀ ਬੋਰਡ ਵਿਭਾਗ ਨੂੰ ਕਹਿ ਕੇ ਜਿਹੜੀਆਂ ਤਾਰਾਂ ਵਾ, ਐਟਲੀਸਟ ਫਾਇਰ ਬ੍ਰਿਗੇਡ ਦੀ ਗੱਡੀ ਆ ਜਿਹੜੀ ਸਾਡੀ, ਉਹ ਜਿਹੜੀ ਗੱਡੀ ਆ ਉਹਨੀਆਂ ਤਾਰਾਂ ਉੱਚੀਆਂ ਕੀਤੀਆਂ ਜਾਣ ਕਿ ਕਿਤੇ ਵੀ ਅਬ ਅਬਲ ਤੇ ਇਹ ਇਹੋ ਜਿਹੀਆਂ ਘਟਨਾ ਵਾਪਰਨਾ, ਰੱਬ ਮਿਹਰ ਕਰੇ, ਜੇ ਵਾਪਰ ਵੀ ਜਾਂਦੀ ਆ ਤੇ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਉਹ ਸਿੱਧੀ ਕਿਸੇ ਵੀ ਦੁਕਾਨ ਦੇ ਅੱਗੇ ਆਣ ਕੇ ਖਲੋ ਸਕੇ।
ਅੱਜ ਇੱਕ ਦੁੱਖ ਲੱਗਿਆ, ਦੁਕਾਨਦਾਰ ਕਈ ਜਿਨ੍ਹਾਂ ਨੂੰ ਅੱਗ ਵੀ ਨਹੀਂ ਲੱਗੀ ਉਹ ਵੀ ਰੋਂਦੇ ਪਏ ਸੀ। ਉਹ ਕਹਿੰਦੇ ਕਿ ਸਾਡੇ ਕੋਲ ਦੇਖਿਆ ਨਹੀਂ ਜਾਂਦਾ, ਸਾਡੇ ਸਾਥੀ ਜਿਹੜੇ ਬੇਰੁਜ਼ਗਾਰ ਹੁੰਦੇ ਪਏ ਆ।
ਬਿਲਕੁਲ ਵੀਰੇ, ਮੇਰੀ ਗੱਲ ਸੁਣ, ਅੱਜ ਸਾਰੇ ਇੱਥੇ ਪਹੁੰਚੇ ਆ, ਅੱਜ ਦੁਕਾਨਦਾਰ ਦਾ ਦੁੱਖ ਤੇ ਸਾਰਿਆਂ ਨੇ ਵੰਡਾ ਲੈਣਾ, ਬਟ ਉਸ ਬੰਦੇ ਤੇ ਕੀ ਬੀਤ ਰਹੀ ਹੈ। ਉਹੀ ਉਹਨਾਂ ਨੇ ਪੂੰਜੀ ਜਿਹੜੀ ਇਕੱਠੀ ਕਰਕੇ, ਹੁਣ ਜਿਹੜੇ ਪ੍ਰਵਾਸੀ ਵੀਰ ਆ, ਇੱਕ ਸਾਹਿਲ ਆ ਮਨਿਆਰੀ ਵਾਲੇ, ਉਹਨਾਂ ਦੀ ਦੁਕਾਨ ਤੇ ਚਲੋ ਬਚਾਅ ਹੋ ਗਿਆ। ਇਸ ਘਰੋਂ ਬੇਘਰ ਹੋ ਕੇ ਵਿਚਾਰੇ ਪੈਸੇ ਇਕੱਠੇ ਕਰਕੇ ਉਹਨਾਂ ਨੇ ਆਪਣਾ ਬਿਜ਼ਨਸ ਖੋਲ੍ਹਿਆ। ਸੋ ਸਾਰਿਆਂ ਨੂੰ ਦੁੱਖ ਤੇ ਹੁੰਦਾ ਹੀ ਆ।
ਦੁਕਾਨਦਾਰਾਂ ਨੇ ਟਾਈਮ ਵੀ ਦਿੱਤਾ ਸੀ ਦੋ ਦਿਨ ਦਾ, ਜੇ ਤਾਰਾਂ ਨਹੀਂ ਸਹੀ ਹੋਈਆਂ ਤੇ ਫੇਰ ਜਾ ਕੇ ਘਰਾਓ ਵੀ ਕੀਤਾ ਜਾਏਗਾ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਬਿਜਲੀ ਵਿਭਾਗ ਇਹਦਾ ਐਸਟੀਮੇਟ ਬਣਾ ਲੇ, ਜੇ ਉਹਨਾਂ ਨੂੰ ਕੋਈ ਫੰਡਾਂ ਦੀ ਕਮੀ ਆ, ਸਾਨੂੰ ਨਗਰ ਕੌਂਸਲ ਨੂੰ ਐਸਟੀਮੇਟ ਭੇਜੇ, ਅਸੀਂ ਆਪਣੇ ਹਾਊਸ ਦੇ ਵਿੱਚ ਰੱਖ ਕੇ ਅਸੀਂ ਇਹਨਾਂ ਨੂੰ ਪੈਸੇ ਪ੍ਰੋਵਾਈਡ ਕਰ ਦਿਆਂਗੇ।